ਪਹਿਲਾਂ ਤਾਂ ਮੇਰੇ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਫਿਰਕਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਇਹ ਸਮੁੱਚੀਆਂ ਸੰਸਥਾਵਾਂ ਵੱਲੋਂ ਨਗਰ ਕੀਰਤਨ ਹੈ। ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਹਰੇਕ ਹੀ ਸੀਸ ਝੁਕਾ ਰਿਹਾ ਹੈ। ਅੱਜ ਦੇ ਨਗਰ ਕੀਰਤਨ ਦੀ ਸਾਰੀਆਂ ਸੰਸਥਾਵਾਂ ਨੂੰ, ਭਾਵੇਂ ਕਿਸੇ ਦਾ ਵੀ ਸੇਵਾਦਾਰ ਹੈ, ਜਿੰਨੀਆਂ ਸੋਸਾਇਟੀਆਂ ਨੂੰ ਬਹੁਤ ਜ਼ਿਆਦਾ ਪਿਆਰ ਹੈ ਤੇ ਇੰਨਾ ਦੇ ਵੀ ਹੰਗਾਰਾ ਨਹੀਂ ਮਿਲਿਆ ਪਿਆਰ ਦਾ ਜਿਹੜਾ ਐਤਕੀ ਮਿਲ ਰਿਹਾ।
ਬੋਲੇ ਸੋ ਨਿਹਾਲ। ਸੰਗਤਾਂ ਇਹ ਨਤਮਸਤਕ ਹੋਣ ਵਾਸਤੇ ਸੰਗਤਾਂ ਦਾ ਹਜੂਮ ਜਿਹੜਾ ਬੜਾ ਇਕੱਠਾ ਹੋਇਆ, ਕੀ ਕਹੋਗੇ ਇਹਦੇ ਬਾਰੇ? ਦਸਵੇਂ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਤੇ ਸਾਡੇ ਨਾਲ ਮ- ਬਾਬਾ ਜੀ ਜਿਹੜੇ ਮੁਖੀ ਹੈ ਦਸਵੇਂ ਪਾਤਸ਼ਾਹ ਗੁਰੂ ਗੁਰਦੁਆਰਾ ਸਾਹਿਬ ਦੇ, ਗੱਲਬਾਤ ਕਰਦੇ ਆ। ਅੱਜ ਦੇ ਨਗਰ ਕੀਰਤਨ ਕਿਸ ਤਰ੍ਹਾਂ ਦੇਖਦੇ ਤੁਸੀਂ?
ਅੱਜ ਦਾ ਨਗਰ ਬਹੁਤ ਹੀ ਮੁਬਾਰਕਾਂ ਭਰਿਆ ਹੈ। ਪਹਿਲਾਂ ਤਾਂ ਮੇਰੇ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਫਿਰਕਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਇਹ ਜਿਹੜਾ ਨਗਰ ਕੀਰਤਨ ਹੈ, ਇਹ ਇਕੱਲੇ ਇੱਕ ਸੰਸਥਾ ਵੱਲੋਂ ਨਹੀਂ, ਇਹ ਸਮੁੱਚੀਆਂ ਸੰਸਥਾਵਾਂ ਵੱਲੋਂ ਨਗਰ ਕੀਰਤਨ ਹੈ। ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਹਰੇਕ ਹੀ ਸੀਸ ਝੁਕਾ ਰਿਹਾ ਹੈ। ਸਤਿਗੁਰੂ ਜੀ ਦੇ ਬਹੁਤ ਪਵਿੱਤਰ ਪ੍ਰਮਾਣ ਮਿਲਦੇ ਨੇ। ਦੇਹਰਾ ਮਸੀਸ ਸੋਈ ਪੂਜਾ ਹੋ ਨਿਵਾਜ, ਏਕ ਹੀ ਸਰੂਪ ਸਭਾ ਏਕਾ ਜੋਤ ਜਾਣਬੋ, ਕਰਤਾ ਕਰੀਮ ਸੋਈ ਰਾਜ ਕਰੀਮ, ਦੂਸਰੋ ਨਾ ਭਰਮ ਕੋਈ ਭਰਮ ਫੂਲ ਮਾਨ। ਅੱਜ ਦੇ ਨਗਰ ਕੀਰਤਨ ਦੀ ਸ਼ਹਿਰ ਨਿਵਾਸੀਆਂ ਨੂੰ, ਸਾਰੀਆਂ ਸੰਸਥਾ ਨੂੰ, ਭਾਵੇਂ ਕੋਈ ਮੰਦਰ ਦੀ ਸੇਵਾਦਾਰ ਹੈ, ਭਾਵੇਂ ਕਿਸੇ ਦਾ ਵੀ ਸੇਵਾਦਾਰ ਹੈ, ਜਿੰਨੀਆਂ ਸੋਸਾਇਟੀਆਂ ਨੂੰ ਬਹੁਤ ਜ਼ਿਆਦਾ ਪਿਆਰ ਹੈ ਤੇ ਬਹੁਤ ਜ਼ਿਆਦਾ ਉਤਸ਼ਾਹ ਹੈ ਤੇ ਇੰਨਾ ਕਦੇ ਵੀ ਹੰਗਾਰਾ ਨਹੀਂ ਮਿਲਿਆ ਪਿਆਰ ਦਾ ਜਿਹੜਾ ਐਤਕੀ ਮਿਲ ਰਿਹਾ। ਸਭ ਚਰਨਾਂ ਦੇ ਵਿੱਚ ਸੀਸ ਝੁਕਾ ਰਹੇ ਨੇ। ਵਾਹਿਗੁਰੂ।
ਬਿਲਕੁਲ, ਮੈਂ ਇਹੀ ਗੱਲ ਕਹਿਣਾ ਚਾਹੁੰਦਾ ਸੀਗਾ ਕਿ ਸੰਤ ਸੰਗਤਾਂ ਇਹ ਨਤਮਸਤਕ ਹੋਣ ਵਾਸਤੇ ਬੜਾ ਹ- ਜਿਹੜਾ ਹੈਗਾ ਸੰਗਤਾਂ ਦਾ ਹਜੂਮ ਜਿਹੜਾ ਬੜਾ ਇਕੱਠਾ ਹੋਇਆ, ਕੀ ਕਹੋਗੇ ਇਹਦੇ ਬਾਰੇ?
ਨਹੀਂ ਦੇਖੋ, ਇਹ ਸਾਰਾ ਸੰਗਤਾਂ ਨੂੰ ਬੇਨਤੀ ਹੈ, ਸੰਗਤਾਂ ਆਪਣੇ ਨਤਮਸਤਕ ਹੋਣ ਵਾਸਤੇ ਸਭ ਸਤਿਕਾਰ ਕਰਦੀਆਂ ਨੇ।
ਜੀ ਜੀ
ਬੇਨਤੀ ਇਸੇ ਤਰ੍ਹਾਂ ਸਾਡਾ ਪਿਆਰ ਹੋਣਾ ਚਾਹੀਦਾ ਆਪਸ ਵਿੱਚ, ਸਾਨੂੰ ਨਫ਼ਰਤ ਦੀ ਨਿਗਾਹ ਨਾਲ ਨਹੀਂ ਦੇਖਣਾ ਚਾਹੀਦਾ।
ਜੀ ਜੀ ਜੀ
ਸਾਨੂੰ ਗੁਰੂ ਚਰਨਾਂ ਦੇ ਵਿੱਚ ਜੁੜ ਕੇ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਤੇ ਜਿੰਨਾ ਅੱਜ ਪਿਆਰ ਮਿਲ ਰਿਹਾ ਹੈ, ਇਹ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਸਾਡੀ ਏਕਤਾ ਤੇ ਕਿੰਨੀ ਹੈ।
ਇਹ ਗੁਰੂ ਨਾਨਕ ਦੇਵ ਜੀ ਦੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਿਰਪਾ ਹੈ। ਦੇਖੋ, ਗੁਰੂ ਨਾਨਕ ਦੇਵ ਸਾਹਿਬ ਨੇ ਸਾਨੂੰ ਸਾਰੇ ਕਾਜ ਧਰਮ ਦੇ ਕਰਨੇ ਸਿਖਾਏ ਨੇ। ਦਸਾਂ ਨੌਂ ਦੀ ਕਿਰਤ ਕਮਾਈ ਵੀ ਉਹਨਾਂ ਨੇ ਕੀਤੀ, ਕਿਰਸਾਨੀ ਵੀ ਕੀਤੀ ਤੇ ਨਾ ਵੰਡ ਜਾ- ਛਕਣ ਦਾ ਤੇ ਨਾਮ ਜਪਣ ਦਾ ਉਪਦੇਸ਼ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦਾ ਹਜੂਮ, ਸੰਗਤਾਂ ਦੇ ਨਤਮਸਤਕ ਹੋਣ ਵਾਸਤੇ ਜਿਹੜੇ ਸੰਗਤਾਂ ਇੱਥੇ ਪਹੁੰਚੀਆਂ, ਤਾਂ ਉਸ ਨੂੰ ਲੈ ਕੇ ਜਿਹੜਾ ਹੈਗਾ ਜਿੱਥੇ ਅ, ਗੁਰਦੁਆਰਾ ਸਾਹਿਬ ਦੇ ਮੁਖੀ ਜਿਹੜੇ ਆ ਉਹਨਾਂ ਦਾ ਧੰਨਵਾਦ ਕੀਤਾ ਗਿਆ, ਪ੍ਰਸ਼ਾਸਨ ਦਾ ਧੰਨਵਾਦ ਕੀਤਾ ਗਿਆ ਤੇ ਸੰਗਤਾਂ ਦਾ ਹਜੂਮ ਤੁਸੀਂ ਦੇਖ ਸਕਦੇ ਹੋ ਕਿ ਨਤਮਸਤਕ ਹੋਣ ਵਾਸਤੇ ਜਿਹੜਾ ਹੈਗਾ ਸੰਗਤਾਂ ਸੰਗਤਾਂ ਜਿਹੜੇ ਹੈਗੀਆਂ ਉਹ ਕਿਵੇਂ ਜਿਹੜਾ ਹੈਗਾ ਪਾਲਕੀ ਸਾਹਿਬ ਦੇ ਕੋਲ ਨਤਮਸਤਕ ਹੋ ਰਹੀਆਂ। ਕੈਮਰਾ ਪਰਸਨ ਗੌਰਵ ਦੇ ਨਾਲ ਮੈਂ ਸੁਨੀਲ ਜੰਦਰ, Lok insaf Tv, ਕੋਟਕਪੂਰਾ।